ਭਾਰ ਘਟਾਉਣਾ ਚਾਹੁੰਦੇ ਆ ਤਾਂ ਅੱਜ ਦੀ ਵੀਡੀਓ ਖਾਸ ਆ, ਕਿਉਂਕਿ ਮੇਰਾ ਵੀ ਬਿਆਸੀ ਕਿਲੋ ਸੀਗਾ ਤੇ ਮੈਂ ਘਟਾਇਆ ਕਾਫੀ। ਮੇਰੇ ਫੇਸ ਤੇ ਵੀ ਬਹੁਤ ਜਿਹੜਾ ਐਂ ਗੁਲਗੁਲਾ ਹੀ ਬਣਿਆ ਪਿਆ ਸੀਗਾ, ਹੈ ਨਾ, ਇੱਦਾਂ ਦਾ ਸੀਗੀ ਮੇਰੀ ਪਿੱਕ ਬਿਆਸੀ ਕਿਲੋ 'ਚ, ਤੇ ਹੁਣ ਹੈਗਾ ਮੇਰਾ ਛਿਆਹਠ ਕਿਲੋ। Weight ਮਤਲਬ ਇੰਚਸ ਦੇ ਵਿੱਚ ਵੀ ਕਈ ਵਾਰੀ ਘੱਟ ਜਾਂਦਾ ਹੁੰਦਾ ਵੀ ਕਿੰਨੇ ਇੰਚ ਆਪਣਾ ਘੇਰਾ ਤੇ ਬਾਅਦ 'ਚ ਕਿੰਨਾ ਰਹਿ ਗਿਆ, ਹੈ ਨਾ, ਇਹ ਚੀਜ਼ ਦਾ ਵੀ ਫਰਕ ਪੈਂਦਾ। ਅੱਜ ਮੈਂ ਤੁਹਾਨੂੰ ਬੜੀ ਘੈਂਟ ਚੀਜ਼ ਆ ਜਿਹੜੀ ਦੱਸਣ ਲੱਗੀ ਆ। ਇਹਦੇ ਹੋਰ ਵੀ ਬਹੁਤ ਸਾਰੇ ਜਿਹੜੇ ਫਾਇਦੇ ਆ, ਇਹ ਨਹੀਂ ਹੈਗਾ ਵੀ ਇਕੱਲਾ weight ਹੀ ਲੋਸ ਹੋਏਗਾ, ਹੋਰ ਵੀ ਜਿਵੇਂ ਸਕਿਨ ਨੂੰ, ਦਿਮਾਗ ਨੂੰ, ਕਾਫੀ ਚੀਜ਼ਾਂ ਨੂੰ ਇਹ ਜਿਹੜੀ ਡਰਿੰਕ ਆ ਫਾਇਦਾ ਪਹੁੰਚਾਏਗੀ। ਪਰ ਇਹ ਨਹੀਂ ਹੈਗਾ ਵੀ ਇਹ ਮੈਂ ਤੁਹਾਨੂੰ ਦੱਸਦਾ ਸਾਰਾ ਦਿਨ ਹੀ ਇਹਨੂੰ ਪੀ ਜਾਣਾ ਹੈਗਾ। ਇਹਨੂੰ ਦਿਨ 'ਚ ਇੱਕ ਵਾਰੀ ਆਪਾਂ ਬਣਾ ਕੇ ਇਸ ਤਰ੍ਹਾਂ ਜ਼ਰੂਰ ਜਿਹੜਾ ਪੀਣਾ ਹੈਗਾ। ਜਿਵੇਂ ਆਪਾਂ ਜ਼ਿਆਦਾ ਚਾਹ ਪੀਂਦੇ ਰਹਿੰਦੇ ਹਾਂ, ਹੈ ਨਾ, ਸਾਰਾ ਦਿਨ ਜਿਵੇਂ ਦੋ ਤਿੰਨ ਵਾਰੀ, ਮਤਲਬ ਚਾਹ ਵੀ ਪੀਣੀ ਚਾਹੀਦੀ ਹੈ ਕਿਉਂਕਿ ਆਪਾਂ ਦਿਮਾਗ ਨਾਲ ਉਸ ਤਰ੍ਹਾਂ ਦਾ ਕੋਈ ਕੰਮ ਕਰਦੇ ਹਾਂ। ਮੈਂ ਵੀ ਪੀਂਦੀ ਹੈਗੀ ਹਾਂ, ਮੈਂ ਚਾਹ ਨਹੀਂ ਛੱਡੀ ਹੈਗੀ, ਪਰ ਜਿਵੇਂ ਐਕਟਿੰਗ ਲਾਈਨ ਦੇ ਐਕਟਰ ਹੈਗੇ ਆ, ਉਹ ਮਤਲਬ ਚਾਹ ਥੋੜ੍ਹੀ ਪੀਂਦੇ ਆ, ਹੈ ਨਾ, ਐਂ ਤਾਂ ਉਹਨਾਂ ਦਾ ਫਿਰ ਵਜ਼ਨ ਹੀ ਵੱਧ ਜੇ ਉਹ ਆਪਣੇ ਵਾਂਗੂ ਚਾਹ ਪੀਣ, ਹੈ ਨਾ। ਵੀ ਚਾਹ ਬਿਲਕੁਲ ਛੱਡੀ ਨਹੀਂ ਜਾ ਸਕਦੀ, ਹੈ ਨਾ, ਪਰ ਇਹਦਾ ਤਰੀਕਾ ਜਿਹੜਾ ਉਹ ਬਦਲਿਆ ਜਾ ਸਕਦਾ। ਇਹ ਵਾਲੀ ਡਰਿੰਕ ਆ ਜਿਹੜੀ ਤੁਸੀਂ ਇੱਕ ਵਾਰੀ ਦਿਨ 'ਚ ਜਿਹੜੀ ਜ਼ਰੂਰ ਪੀਣੀ ਆ। ਕੌਫੀ ਹੈ ਜੀ ਇਹ, ਜਿਵੇਂ ਪਾਊਚ ਵਾਲੀ ਕੌਫੀ ਵੀ ਤੁਸੀਂ ਲੈ ਸਕਦੇ ਆ, ਕਿਉਂਕਿ ਅਸੀਂ ਜ਼ਿਆਦਾ ਪੀਂਦੇ ਹਾਂ ਅਤੇ ਇਸ ਲਈ ਮੈਂ ਪੈਕੇਟ ਆ ਜਿਹੜਾ ਵੱਡਾ ਮੰਗਵਾ ਕੇ ਰੱਖਦੀ ਹੁੰਦੀ ਹਾਂ। ਅਤੇ ਇਹਨੂੰ ਬਣਾਉਣਾ ਕਿਵੇਂ ਹੈ, ਇਹਨੂੰ ਪੀਣਾ ਕਿਵੇਂ, ਸਾਰਾ ਕੁਛ ਮੈਂ ਤੁਹਾਨੂੰ ਦੱਸਦੀ। ਜਿਵੇਂ ਇੱਕ ਪਾਊਚ ਦਾ ਤੁਸੀਂ ਲੈਣਾ ਹੈਗਾ, ਇੱਕ ਪਾਊਚ ਦੋ ਰੁਪਏ ਵਾਲੇ 'ਚ ਇੰਨੀ ਕੁ ਕੌਫੀ ਜਿਹੜੀ ਆਉਂਦੀ ਹੈਗੀ ਆ। ਪਾਣੀ ਨੂੰ ਨਾ ਚੰਗੀ ਤਰ੍ਹਾਂ ਗਰਮ ਕਰਨਾ, ਗਰਮ ਕਰਨ ਤੋਂ ਬਾਅਦ ਇਹਨੂੰ ਪਾਉਣਾ, ਮਤਲਬ ਠੰਡੇ ਪਾਣੀ 'ਚ ਜਿਹੜਾ ਉਹ ਨਹੀਂ ਪਾਉਣਾ ਪੂਰਾ। ਜਦੋਂ ਇੱਕ ਵਾਰੀ ਪਾਣੀ ਨੂੰ ਉਬਾਲਾ ਆ ਜੇ, ਉਸ ਤੋਂ ਬਾਅਦ ਜਿਹੜੀ ਕੌਫੀ ਪਾਉਣੀ ਆ, ਮਤਲਬ ਆਪਾਂ ਪੀਣੀ ਆ ਬਲੈਕ ਕੌਫੀ, ਦੁੱਧ ਨਹੀਂ ਪਾਉਣਾ ਇਹਦੇ ਵਿੱਚ ਅਤੇ ਨਾ ਹੀ ਮਿੱਠਾ ਪਾਉਣਾ। ਇੱਕ ਚੀਜ਼ ਹੋਰ ਪਾਉਣੀ ਆ, ਉਹ ਮੈਂ ਤੁਹਾਨੂੰ ਜਿਹੜਾ ਦੱਸਦੀ ਹੈਗੀ ਆ। ਭਾਰ ਘਟਾਉਣ ਲਈ ਬਹੁਤ ਸਾਰੀਆਂ ਚੀਜ਼ਾਂ ਜਿਵੇਂ ਕਰਨੀਆਂ ਪੈਂਦੀਆਂ। ਸਭ ਤੋਂ ਪਹਿਲਾਂ ਤਾਂ ਆਦਤ ਬਣਾਓ ਵੀ ਹੁਣ ਜਿਵੇਂ ਪਿਆਸ ਤਾਂ ਲੱਗਦੀ ਨਹੀਂ ਹੈਗੀ, ਵੀ ਦਿਨ 'ਚ ਤੁਸੀਂ ਚਾਰ ਤੋਂ ਪੰਜ ਲੀਟਰ ਪਾਣੀ ਹੈ ਜਿਹੜਾ ਉਹ ਪੀਣਾ ਹੀ ਪੀਣਾ। ਖਾਸ ਕਰਕੇ ਲੇਡੀਜ਼ ਆ ਜਿਹੜਾ ਪਾਣੀ ਉਹ ਬਹੁਤ ਘੱਟ ਪੀਂਦੀਆਂ, ਪਾਣੀ ਜ਼ਰੂਰ ਪੀਓ। ਇਹਨੂੰ ਤੁਸੀਂ ਪੀ ਸਕਦੇ ਹੈਗੇ ਆ ਦਿਨ 'ਚ ਇੱਕ ਵਾਰੀ, ਮਤਲਬ ਜਦੋਂ ਤੁਹਾਨੂੰ ਐਂ ਲੱਗਦਾ ਵੀ ਆਹ ਆਹ ਟਾਈਮ ਆ ਜਿਹੜੀ ਮੈਂ ਫਾਲਤੂ ਹੀ ਚਾਹ ਪੀਂਦੀ ਹਾਂ, ਵੀ ਆਹ ਟਾਈ ਚਾਹ ਛੱਡੀ ਵੀ ਜਾ ਸਕਦੀ ਆ, ਕਿਸੇ ਵੀ ਇੱਕ ਟਾਈਮ ਪੀ ਲਓ। ਇਹਦੇ ਨਾਲ ਚਿਹਰੇ 'ਤੇ ਗਲੋ ਆਉਂਦਾ ਬਲੈਕ ਕੌਫੀ ਨਾਲ, ਦਿਮਾਗ ਦੀਆਂ ਜਿਹੜੀਆਂ ਨਸਾਂ ਕਮਜ਼ੋਰ ਆ ਉਹਨਾਂ ਨੂੰ ਵੀ ਰਾਹਤ ਮਿਲਦੀ ਹੈ, ਅਤੇ ਜਿਨ੍ਹਾਂ ਨੂੰ ਸ਼ੂਗਰ ਆ ਉਹਨਾਂ ਲਈ ਵੀ ਬਲੈਕ ਕੌਫੀ ਬਹੁਤ ਵਧੀਆ ਜਿਹੜੀ ਚੀਜ਼ ਹੈਗੀ ਆ, ਅਤੇ ਫੈਟ ਲੋਸ ਕਰਦੀ ਹੈ, ਕਿਉਂਕਿ ਇਹ ਜਦੋਂ ਇੱਕ ਵਾਰੀ ਆਪਾਂ ਕੌਫੀ ਪੀ ਲੈਂਦੇ ਹਾਂ, ਉਸ ਤੋਂ ਬਾਅਦ ਤਿੰਨ ਚਾਰ ਘੰਟੇ ਆਪਾਂ ਨੂੰ ਭੁੱਖ ਨਹੀਂ ਲੱਗਦੀ, ਅਤੇ ਇਹ ਚਰਬੀ ਵਿੱਚੋਂ ਹੀ ਅੰਦਰੋਂ ਹੀ ਮਤਲਬ ਵਰਤਦੇ ਹਾਂ ਆਪਾਂ, ਅਤੇ ਭੁੱਖ ਨਹੀਂ ਲੱਗਣ ਦਿੰਦੀ ਕੌਫੀ ਜਿਹੜੀ ਹੈਗੀ ਆ। ਇਸ ਤੋਂ ਬਾਅਦ ਕੀ ਕਰਨਾ ਵੀ ਇਹਨੂੰ ਕੋਸਾ ਕੋਸਾ ਗਲਾਸ ਦੇ ਵਿੱਚ ਤੁਸੀਂ ਕੱਢਣਾ ਅਤੇ ਇਹਦੇ ਵਿੱਚ ਇੱਕ ਨਿੰਬੂ ਪਾ ਲੈਣਾ। ਜਿਵੇਂ ਹੁਣ ਸਰਦੀ ਆ ਨਾ, ਨਿੰਬੂ ਆਮ ਹੀ ਮਿਲ ਜਾਂਦਾ ਘਰੇ, ਜ਼ਰੂਰ ਲਿਆ ਕੇ ਰੱਖੋ। ਇਹਦੇ ਵਿੱਚ ਇੱਕ ਨਿੰਬੂ ਨਿਚੋੜਨਾ। ਇਹਦਾ ਟੇਸਟ ਆ ਜਿਹੜਾ ਉਹ ਵੀ ਕੋਈ ਮਾੜਾ ਨਹੀਂ ਹੈਗਾ, ਟੇਸਟ ਵੀ ਜਿਹੜਾ ਇਹਦਾ ਬਹੁਤ ਵਧੀਆ ਹੈਗਾ। ਅਤੇ ਇਹਨੂੰ ਦਿਨ 'ਚ ਤੁਸੀਂ ਇੱਕ ਵਾਰੀ ਲੈਣਾ। ਜਿਵੇਂ ਗਿਆਰਾਂ ਵਾਲੀ ਚਾਹ ਹੁੰਦੀ ਹੈ, ਜਿਵੇਂ ਕਈ ਚਾਰ ਵਾਲੀ ਚਾਹ ਪੀਂਦੇ ਆ, ਹੈ ਨਾ, ਉਹ ਜਦੋਂ ਨੂੰ ਤੁਹਾਡੀ ਚਾਹ ਦੀ ਭਲਜੀ ਹੁੰਦੀ ਉਹ ਤੋਂ ਇਹਨੂੰ ਪਹਿਲਾਂ ਪੀ ਲੈਣਾ। ਅਤੇ ਇਹ ਬਹੁਤ ਮਤਲਬ ਇਹਦੇ ਨਾਲ ਤੁਸੀਂ ਕੰਮ ਵੀ ਕਰੋਗੇ, ਭੱਜੇ ਫਿਰੋਂਗੇ, ਹੈ ਨਾ, ਵੀ ਇਹਦੇ ਨਾਲ ਥਕਾਨ ਵੀ ਨਹੀਂ ਹੁੰਦੀ, ਹੈ ਨਾ, ਦਿਮਾਗ ਨੂੰ।
ਅਤੇ ਤੁਸੀਂ ਚੁਸਤ ਫੁਸਤ ਆਪਦਾ ਕੰਮ ਵੀ ਕਰ ਸਕੋਗੇ। ਅਤੇ ਇਹ ਇੱਕ ਵਧੀਆ ਡਰਿੰਕ ਆ ਜਿਹੜੀ ਕਿ ਫੈਟ ਲੋਸ 'ਚ ਤੁਹਾਡੀ ਬਹੁਤ ਹੈਲਪ ਕਰੇਗੀ। ਦਿਨ 'ਚ ਇੱਕ ਵਾਰੀ, ਜਿਵੇਂ ਗਿਆਰਾਂ ਵਾਲੀ ਚਾਹ ਕਈਆਂ ਨੂੰ ਆਦਤ ਹੁੰਦੀ ਹੈ ਚਾਰ ਵਾਲੀ, ਉਹ ਚਾਹ ਤੋਂ ਪਹਿਲਾਂ ਇਹਨੂੰ ਬਣਾ ਕੇ ਪੀ ਲਓ, ਫਿਰ ਚਾਹ ਦੀ ਜਿਹੜੀ ਤੁਹਾਨੂੰ ਭਲ ਨਹੀਂ ਆਏਗੀ ਅਤੇ ਦੋ ਤਿੰਨ ਘੰਟੇ ਤੁਹਾਨੂੰ ਭੁੱਖ ਨਹੀਂ ਲੱਗੇਗੀ। ਮੈਂ Veerpal Kaur Sekhon Jaito, ਫੈਟ ਲੋਸ ਕਰਨਾ ਚਾਹੁੰਦੇ ਆ ਤਾਂ ਫੋਲੋ ਕਰ ਲਓ।